दिल की आवाज भी सुन, मेरे फसाने पे न जा, मेरी नज़रों की तरफ देख, ज़माने पे न जा।
ਤੇ ਇਹ ਮੈਂ ਬਚਪਨ ਤੋਂ ਨਾ ਮੈਂ ਰੇਡੀਓ ਭਾਈ ਬੜਾ ਸੁਣਦਾ ਸੀ।
ਜੀ।
ਰੇਡੀਓ ਸੁਣਦਾ ਸੀ ਔਰ ਰੇਡੀਓ ਸੁਣ ਸੁਣ ਕੇ ਨਾ ਮੈਂ ਇੱਕ ਛੋਟਾ ਜਿਹਾ ਕਲਾਕਾਰ ਬਣ ਗਿਆ। ਮੈਨੂੰ ਨਹੀਂ ਪਤਾ ਲੱਗਾ ਕਿ ਮੈਂ ਮੈਂ ਕਲਾਕਾਰ ਹੀ ਬਣ ਗਿਆ। ਤੇ ਅੱਜ ਮੈਂ, ਯਾਰ ਤੂੰ ਪਿੱਛੇ ਕੈਸਟ ਲਾਈ ਹੈ। ਮੈਂ ਕਹਿੰਦਾ ਜੀ ਕੈਸਟ ਨਹੀਂ ਲਾਈ ਹੈ, ਲੇਕਿਨ ਚਲੋ ਇਹ ਸਾਰੀ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਮੇਰੇ ਤੇ ਕਿ ਲੋਕ ਇਦਾਂ
लग जा गले के फिर ये हसीं रात हो न हो, शायद फिर इस जन्म।
ਹਾਏ ਤੇਰੀ ਮੇਰੀ ਓ ਟੁੱਟ ਗਈ ਸੋਹਣੀਏ, ਹੋ ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।
ਸਤਿ ਸ਼੍ਰੀ ਅਕਾਲ, Great Punjab TV ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਇੱਕ ਐਸੇ ਫਨਕਾਰ ਦੇ ਨਾਲ ਮਿਲਾਵਾਂਗੇ ਜੋ ਪੁਰਾਣੇ ਕਲਾਕਾਰਾਂ ਦੀ ਆਵਾਜ਼ ਦੀ ਝਲਕ ਪੈਂਦੀ ਨਜ਼ਰ ਆਵੇ, ਕਿਉਂਕਿ ਸਟੇਜਾਂ ਤੋਂ ਲੋਕਾਂ ਨੇ ਇਸ ਕਰਕੇ ਵੀ ਮਾਈਕ ਖੋਹਿਆ ਹੈ ਕਿ ਤੁਸੀਂ ਪਿੱਛੇ ਮੁਹੰਮਦ ਰਫੀ ਜੀ ਦੀ ਕੈਸਟ ਲਾਈ ਹੋਣੀ ਆ। ਆਓ ਆਪਾਂ ਗੱਲਬਾਤ ਕਰਕੇ ਉਹਨਾਂ ਦੀ ਆਵਾਜ਼ ਸੁਣਦੇ ਹਾਂ। ਸਭ ਤੋਂ ਪਹਿਲਾਂ ਤੇ ਉਹਨਾਂ ਬਾਰੇ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਅ, ਸਰ, ਮੈਂ ਚਾਹਾਂਗਾ ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ 'ਚ ਸ਼ੁਰੂ ਕਰਾਂਗੇ, ਪਹਿਲਾਂ ਕੁਝ ਆਪਣੀ ਆਵਾਜ਼ ਦਾ ਅੰਦਾਜ਼ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਜੀ। ਜੀ ਜੀ।
गीत गाता हूँ मैं, गीत गाता हूँ मैं, गुनगुनाता हूँ मैं, मैंने हंसने का वादा किया था कभी, इसलिए अब सदा मुस्कुराता हूँ मैं, इसलिए अब सदा मुस्कुराता हूँ मैं।
ਆਹਾ।
गीत गाता हूँ मैं, गुनगुनाता हूँ मैं, मैंने हंसने का वादा किया था कभी, इसलिए अब सदा मुस्कुराता हूँ मैं, इसलिए अब सदा मुस्कुराता हूँ मैं।
ਕੀ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ, ਅੰਦਾਜ਼ ਵੀ ਬਹੁਤ ਪਿਆਰਾ ਹੈ। ਮੈਂ ਚਾਹਾਂਗਾ ਹੁਣ ਥੋੜਾ ਆਪਣੇ ਬਾਰੇ ਦੱਸ ਦਿਓ ਜੀ।
ਮੈਂ ਮੇਰਾ ਨਾਮ ਦੀਪਕ ਕਿਸ਼ੋਰ ਹੈ ਜੀ।
ਜੀ।
ਉਹ ਕਿਸ਼ੋਰ ਤੇ ਤੁਹਾਡੇ ਵਰਗੇ ਵੀਰਾਂ ਨੇ ਰੱਖਿਆ, ਮੈਨੂੰ ਮੈਨੂੰ ਤਾਂ ਕੁਝ ਵੀ ਨਹੀਂ ਆਂਦਾ ਜੀ।
ਅਕਾਲ ਪੁਰਖ ਦੀ ਕਿਰਪਾ ਹੈ।
ਬਸ ਅਕਾਲ ਪੁਰਖ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਬੜੀ ਅਪਾਰ ਕਿਰਪਾ ਹੈ ਮੇਰੇ ਤੇ ਔਰ ਹਮੇਸ਼ਾ ਕਿਰਪਾ ਮੇਰੇ ਤੇ ਬਣੀ ਰਹੇ ਮੇਰੇ ਗੁਰੂ ਜੀ ਦੀ ਤੇ ਉਹਨਾਂ ਦੀ ਬੜੀ ਕਿਰਪਾ।
ਜੀ ਜੀ ਜੀ। ਜੀ, ਜੀ।
ਤੇ ਇਹ ਮੈਂ ਬਚਪਨ ਤੋਂ ਨਾ ਮੈਂ ਰੇਡੀਓ ਭਾਈ ਬੜਾ ਸੁਣਦਾ ਸੀ।
ਜੀ।
ਰੇਡੀਓ ਸੁਣਦਾ ਸੀ ਔਰ ਰੇਡੀਓ ਸੁਣ ਸੁਣ ਕੇ ਨਾ ਮੈਂ ਇੱਕ ਛੋਟਾ ਜਿਹਾ ਕਲਾਕਾਰ ਬਣ ਗਿਆ। ਮੈਨੂੰ ਨਹੀਂ ਪਤਾ ਲੱਗਾ ਕਿ ਮੈਂ ਮੈਂ ਕਲਾਕਾਰ ਹੀ ਬਣ ਗਿਆ। ਤੇ ਅੱਜ ਮੈਂ ਇਹਨਾਂ ਨੂੰ ਯਾਦ ਕਰਦਾ ਵਾਂ, ਕਿਉਂਕਿ ਜੋ ਗ- ਅ- ਅ, ਸਮਾਂ ਬੀਤ ਜਾਂਦਾ ਉਹ ਬੀਤ ਜਾਂਦਾ ਹੈ।
ਕੀ ਬਾਤ ਹੈ।
ਨਾ ਮਾਪੇ ਲੱਭਣੇ ਆ, ਨਾ ਉਹ ਯਾਰ ਦੋਸਤ ਮੇਰੇ ਹੁਣ ਹੈਗੇ ਨੇ, ਹਨਾ?
ਜੀ ਜੀ ਜੀ, ਜੀ, ਜੀ।
ਤੇ ਕਈ ਵਿਛੜ ਗਏ ਨੇ, ਕਈ ਨਵੇਂ ਬਣਦੇ ਪਏ ਨੇ।
ਜੀ, ਜੀ।
ਤੇ ਚਲੋ ਇਹ ਸੰਗੀਤ ਇੱਕ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ ਮੈਨੂੰ ਬਖਸ਼ਿਆ ਹੈ, ਤੇ ਥੋੜਾ ਬਹੁਤਾ ਆਪਣਾ ਰੋਜੀ ਰੋਟੀ ਚਲਦੀ ਚਲੀ ਜਾਂਦੀ ਪਈ ਹੈ।
ਜੀ, ਜੀ।
ਵਾਹਿਗੁਰੂ ਦੀ ਕਿਰਪਾ ਜੀ।
ਮੈਂ ਚਾਹਾਂਗਾ ਕਿ ਜਰੂਰ ਦੱਸਿਓ ਕਿਹੜੇ ਕਿਹੜੇ ਕਲਾਕਾਰ ਤੇ ਫਨਕਾਰ ਹੈ ਜਿਨ੍ਹਾਂ ਦੇ ਗੀਤ ਤੁਸੀਂ ਪਸੰਦ ਵੀ ਕਰਦੇ ਹੋ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਦਰਸ਼ਕਾਂ ਨੂੰ ਵੀ ਸੁਣਾਉਂਦੇ ਹੋ।
ਮੈਂ ਜੀ ਪਹਿਲਾਂ ਤਾਂ ਕਿਸ਼ੋਰ ਕੁਮਾਰ ਜੀ, ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਮੰਨਾ ਡੇ ਸਾਹਿਬ, ਸ਼ੈਲੇਂਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਅ, ਅਤੇ ਆਦਿ ਕਈ ਕਲਾਕਾਰ ਹੋਰ ਵੀ ਹੈਗੇ ਨੇ।
ਜੀ, ਜੀ ਜੀ, ਜੀ ਜੀ, ਜੀ ਜੀ, ਮੈਂ ਚਾਹਾਂਗਾ ਸੁਖਵਿੰਦਰ ਸਿੰਘ ਜੀ ਦਾ ਕੋਈ ਗੀਤ।
ਸੁਖਵਿੰਦਰ ਸਿੰਘ ਜੀ ਦਾ ਇੱਕ ਮੈਂ ਗੀਤ ਅ, ਮੈਂ ਤੁਹਾਨੂੰ ਸੁਣਾਉਣਾ। ਮੈਂ ਮੈਂ ਅ, ਸਥਾਈ ਤੋਂ ਨਹੀਂ, ਅੰਤਰੇ ਤੋਂ ਮੈਂ ਸ਼ੁਰੂ ਕਰਾਂਗਾ।
ਜੀ ਜੀ।
ਮੈਂ ਮੈਂ ਪਿੱਛੇ ਵੀ ਇੱਕ ਦਾਨਿਸ਼ ਜੀ ਨੇ ਮੇਰੀ ਰਿਕਾਰਡਿੰਗ ਕੀਤੀ ਸੀ, ਮੈਂ ਉਹ ਗੀਤ ਗਾਇਆ ਮੈਂ।
ਜੀ, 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 ਕੀ ਬਾਤ ਹੈ।
ਤੇ ਚਲੋ ਮਾੜਾ ਮੋਟਾ ਗਾ ਲੈਣਾ ਜੀ ਬਸ, ਹੋਰ ਕੋ- ਕੋਈ ਮੈਂ ਐਡਾ ਵੱਡਾ ਕਲਾਕਾਰ ਨਹੀਂ ਹੈਗਾ, ਲੇਕਿਨ ਹਾਂ ਸ਼ੌਂਕ ਬੜਾ ਹੈ ਮੈਨੂੰ।
ਜੀ, ਜੀ। ਕੀ ਬਾਤ ਹੈ।
ਮੈਂ ਅੰਤਰੇ ਤੋਂ ਸ਼ੁਰੂ ਕਰਨ ਜਾ ਰਿਹਾ।
ਜੀ ਜੀ।
ਹੂੰ। ਸੱਚਾ ਰੱਬ ਰਾਖਾ ਮੁਖ ਮੋੜ ਜਾਣ ਵਾਲੀਏ, ਹੋ ਸੱਚਾ ਰੱਬ ਰਾਖਾ ਮੁਖ ਮੋੜ ਜਾਣ ਵਾਲੀਏ, ਦਿਲ ਲੈ ਕੇ ਮੇਰਾ ਦਿਲ ਤੋੜ ਜਾਣ ਵਾਲੀਏ, ਤੋੜ ਜਾਣ ਵਾਲੀਏ, ਹਾਏ ਦਿਲ ਟੁੱਟਿਆ ਨਾ ਜੁੜੇ ਦੁਬਾਰਾ।
ਕੀ ਬਾਤ ਹੈ।
ਹਾਏ ਤੇਰੀ ਮੇਰੀ ਉਹ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ। ਹਾਏ ਤੇਰੀ ਮੇਰੀ ਉਹ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ। ਲਾਈ ਵੀ ਨਾ ਗਈ, ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਤੇ ਨਿਭਾਈ ਵੀ ਨਾ ਗਈ, ਮੈਨੇ ਮਾਰਦਾ ਜਹਾਨ ਮੈਨੂੰ ਸਾਰਾ। ਹਾਏ ਤੇਰੀ ਮੇਰੀ ਉਹ ਟੁੱਟ ਗਈ ਸੋਹਣੀਏ, ਜਿਵੇਂ ਟੁੱਟਿਆ ਅੰਬਰ ਤੋਂ ਤਾਰਾ। ਹਾਏ ਤੇਰੀ ਮੇਰੀ ਉਹ ਟੁੱਟ ਗਈ ਸੋਹਣੀਏ, ਹੋ ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।
ਕਿਆ ਬਾਤ ਹੈ ਜੀ! ਤੁਸੀਂ ਵੇਖ ਸਕਦੇ ਹੋ, ਤਾੜੀਆਂ ਵੱਜ ਰਹੀਆਂ ਨੇ ਪਾਰਕ ਦੇ ਵਿੱਚ। ਸੋ ਅ, ਮੈਂ ਇੱਕ ਗੱਲ ਇੱਥੇ ਜ਼ਰੂਰ ਕਰਨੀ ਚਾਹਾਂਗਾ ਦੋਸਤੋ, ਕਿਉਂਕਿ ਸਾਡਾ ਪੰਜਾਬ ਹੀ ਨਹੀਂ ਬਲਕਿ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਕੱਲ ਬੇਸੁਰਿਆਂ ਦੇ ਸ਼ੌਕੀਨ ਹੋ ਚੁੱਕੇ ਨੇ, ਤੇ ਅਜਿਹੇ ਫਨਕਾਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਅੱਖੋਂ ਪਰੋਖਿਆ ਤੁਸੀਂ ਕਰ ਰਹੇ ਹੋ। ਤੁਸੀਂ ਬੇਸੁਰਿਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਸ਼ੇਅਰ ਕਰਦੇ ਹੋ, ਲੇਕਿਨ ਅਜਿਹੇ ਫਨਕਾਰਾਂ ਦੀ ਕਦਰ ਕਰਨਾ ਵੀ ਸਾਡਾ ਫਰਜ਼ ਬਣਦਾ। ਮੈਂ ਚਾਹਾਂਗਾ, ਮੰਨਾ ਡੇ ਜੀ ਦਾ ਤੁਸੀਂ ਨਾਮ ਲਿਆ, ਕਿਸ਼ੋਰ ਕੁਮਾਰ ਜੀ ਦਾ ਨਾਮ ਲਿਆ, ਹੁਣ ਉਹਨਾਂ ਦੇ ਵਿੱਚੋਂ ਕਿਹੜਾ ਤੁਹਾਡਾ ਫੇਵਰਟ ਕੋਈ Song ਉਹਨਾਂ ਕਲਾਕਾਰਾਂ ਦਾ, ਉਹ ਵੀ ਸਾਡੇ ਦਰਸ਼ਕਾਂ ਨੂੰ, ਕਿਉਂਕਿ ਗੱਲਾਂ ਦੇ ਨਾਲ ਨਾਲ ਜਦੋਂ ਗੀਤ ਚੱਲਦਾ ਤਾਂ ਦਰਸ਼ਕ ਵੀ ਜੁੜੇ ਰਹਿੰਦੇ। ਕੋਈ ਹੋਰ ਪਿਆਰਾ ਜਿਹਾ ਗੀਤ।
ਹਾਂ, ਤੁਸੀਂ ਹੁਣ ਅਮ, ਸਿੰਘ ਸਾਹਿਬ ਆਇਓ, ਮੈਂ ਮੈਂ ਤੁਹਾਡਾ ਬਹੁਤ ਬਹੁਤ thanks ਕਰਦਾ।
ਜੀ ਜੀ।
ਇੱਕ ਮੈਂ ਮੰਨਾ ਡੇ ਸਾਹਿਬ ਦਾ ਸ਼ਬਦ ਪਿ- ਕਹਿਣ ਜਾ ਰਿਹਾ।
ਜੀ ਜੀ
ਮੈਨੂੰ ਰੁਮਾਲ ਦਿਓ ਜੀ, ਮੇਰੇ ਕੋਲ ਰੁਮਾਲ।
ਲਓ ਜੀ, ਲਓ ਲਓ, ਆਹੀ ਲੈ ਲਓ, ਕੋਈ ਨਹੀਂ ਸਿਰ ਤੇ।
ਕੱਟ ਕਰਦੇ ਤੁਸੀਂ।
ਹਾਂਜੀ।
ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਤੇਰਾ ਨਾਮ ਖੁੰਦਕਾਰਾ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਤੇਰਾ ਨਾਮ ਖੁੰਦਕਾਰਾ। ਮੈਂ ਗਰੀਬ, ਮੈਂ ਮਸਕੀਨ, ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ, ਤੇਰਾ ਨਾਮ ਹੈ ਆਧਾਰਾ, ਤੇਰਾ ਨਾਮ ਹੈ ਆਧਾਰਾ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਤੇਰਾ ਨਾਮ ਖੁੰਦਕਾਰਾ। ਰਹੀਮਾ ਕਰੀਮਾ ਅੱਲਾਹ ਤੂੰ ਗਨੀ, ਹਾਜ਼ਰਾ ਹਜ਼ੂਰ, ਹਾਜ਼ਰਾ ਹਜ਼ੂਰ, ਦਰਪੇਸ਼ ਤੂੰ ਮਨੀ, ਦਰਪੇਸ਼ ਤੂੰ ਮਨੀ, ਦਰਪੇਸ਼ ਤੂੰ ਮਨੀ। ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ।
ਕਿਆ ਬਾਤ ਹੈ ਜੀ, ਬਹੁਤ ਹੀ ਪਿਆਰੀ ਆਵਾਜ਼ ਜੀ। ਅ, ਤੁਸੀਂ ਬੜੇ ਨਾਮ ਲਏ ਨੇ ਕਲਾਕਾਰਾਂ, ਇਹ ਵੀ ਜ਼ਰੂਰ ਦੱਸਿਓ ਵੀ ਫਿਰ ਉਹ ਕਹਿੰਦੇ ਹੁੰਦੇ ਸੀ ਕਿ ਪਿੱਛੇ ਤੁਸੀਂ ਕੈਸਟ ਲਾਈ ਹੈ ਜਦੋਂ ਤੁਸੀਂ ਗਾਉਂਦੇ ਸੀ ਸਟੇਜ?
ਬਿਲਕੁਲ, ਅ, ਕਈ ਵਾਰੀ ਹੋਇਆ ਜੀ ਮੇਰੇ ਨਾਲ, ਬਹੁਤ ਵਾਰੀ ਹੋਇਆ, ਇੱਕ ਵਾਰੀ ਨਹੀਂ, ਕਈ ਵਾਰੀ ਹੋਇਆ। ਅੱਜ ਵੀ ਲੋਕ ਕਈ ਅ, ਕਹਿੰਦੇ ਨੇ, ਯਾਰ ਤੂੰ ਪਿੱਛੇ ਕੈਸਟ ਲਾਈ ਹੈ। ਮੈਂ ਕਹਿੰਦਾ ਜੀ ਕੈਸਟ ਨਹੀਂ ਲਾਈ ਹੈ, ਲੇਕਿਨ ਚਲੋ ਇਹ ਸਾਰੀ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਬੜੀ ਅਪਾਰ ਕਿਰਪਾ ਹੈ ਮੇਰੇ ਤੇ ਕਿ ਲੋਕ ਇਦਾਂ ਬੋਲਦੇ ਆ ਤੇ ਮਨ ਨੂੰ ਖੁਸ਼ੀ ਵੀ ਹੁੰਦੀ ਹੈ।
ਕਿੰਨੇ ਕਲਾਕਾਰਾਂ ਦੇ ਗੀਤ ਹੁਣ ਤੱਕ ਤੁਸੀਂ ਸਾਨੂੰ ਸੁਣਾਤੇ ਜੀ?
ਮੈਂ ਤੁਹਾਨੂੰ ਸੁਣਾਤੇ ਜੀ, ਕਿਸ਼ੋਰ ਕੁਮਾਰ ਸੁਣਾਤੇ ਜੀ।
ਜੀ ਜੀ।
ਤੇ ਮੇਰੇ ਖਿਆਲ ਦੇ ਵਿੱਚ ਅ, ਮੁਹੰਮਦ ਰਫੀ ਸਾਹਿਬ ਸੁਣਾਤਾ ਮੈਂ।
ਹਾਂਜੀ।
ਮੈਂ
ਮੈਂ ਚਾਹਾਂਗਾ ਮੁਹੰਮਦ ਰਫੀ ਜੀ ਦਾ ਕੋਈ ਹੋਰ ਪਿਆਰਾ ਜਿਹਾ Song ਉਹਨਾਂ ਦੇ ਅੰਦਾਜ਼ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਹੋਰ ਸੁਣਾ ਦਿਓ।
ਹਾਂ।
ਜੀ।
ਅਗਲਾ ਹੂੰ दिल की आवाज भी सुन, मेरे फसाने पे न जा, मेरी नज़रों की तरफ देख, ज़माने पे न जा, दिल की आवाज़ भी सुन। वक्त इंसान पे वक्त इंसान पे ऐसा भी कभी आता है, राह में छोड़ के साया भी चला जाता है। दिन भी निकलेगा कभी, रात के आने पे न जा, मेरी नज़रों की तरफ देख, ज़माने पे न जा, दिल की आवाज़ भी सुन।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਜੀ। ਤਾੜੀਆਂ ਫੇਰ ਵੱਜੀਆਂ ਨੇ। ਮੈਂ ਪੁੱਛਣਾ ਚਾਹਾਂਗਾ, ਕਹਿੰਦੇ ਜਦੋਂ ਕੋਈ ਫਨਕਾਰ ਹੋਵੇ ਉਹਨੂੰ ਅ, ਇਹ ਵੀ ਸਵਾਲ ਪੁੱਛ ਲੈਣਾ ਚਾਹੀਦਾ ਕਿ ਕੋਈ ਅਸੀਂ ਤੁਹਾਨੂੰ ਸਿਚੁਏਸ਼ਨ ਜਾਂ ਕੋਈ ਗੀਤ ਦੱਸਦੇ ਹਾਂ, ਤੁਸੀਂ ਦੱਸਣਾ ਵੀ ਉਹ ਕਿਹਦਾ ਗੀਤ ਹੈ। ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਇਹ ਕਿਹਦਾ ਗੀਤ ਹੈ ਜੀ?
ਇਹ ਮੁਹੰਮਦ ਰਫੀ ਸਾਹਿਬ ਦਾ ਸੀ, ਉਹ ਗਾਣਾ ਦਾ ਸੀ, ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਈ ਓਏ ਦਾਣਾ ਪਾਣੀ, ਓਏ ਦਾਣਾ ਪਾਣੀ ਖਿੱਚ ਕੇ ਲਿਆਂਦਾ, ਕੌਣ ਕਿਸੇ ਦਾ ਖਾਂਦਾ ਈ ਓਏ ਦਾਣਾ ਪਾਣੀ।
ਕਿਆ ਬਾਤ ਹੈ ਜੀ, ਬਹੁਤ ਅ- ਅੰਦਾਜ਼ ਬਹੁਤ ਪਿਆਰਾ ਹੈ। ਮੈਂ ਚਾਹਾਂਗਾ ਜਿਹੜੇ ਅੱਜ ਦੇ ਫਨਕਾਰ ਨੇ, ਜਿਹੜੇ ਅੱਜ ਦੇ ਕਲਾਕਾਰ ਨੇ, ਅੱਜ ਅ, ਮੈਨੂੰ ਲੱਗਦਾ ਕਿ ਅਜਿਹੇ ਮਿੱਠੇ ਅੰਦਾਜ਼ ਬਹੁਤ ਘੱਟ ਕਲਾਕਾਰਾਂ ਦੇ ਵੇਖਣ ਨੂੰ ਮਿਲੇ। ਸਾਡੇ ਪੁਰਾਣੇ ਕਲਾਕਾਰਾਂ ਨੂੰ ਉਹ ਅ, ਪਿਆਰ ਵੀ ਕਰਦੇ ਨੇ, ਸਲਾਮ ਵੀ ਕਰਦੇ ਨੇ ਅਤੇ ਸਾਡੇ ਨੌਜਵਾਨ ਵੀ ਜਿਹੜੇ ਨੇ ਉਹ ਇਹ ਕਲਾਕਾਰੀ ਇਹ ਸੁਣਨਾ ਛੱਡ ਕੇ ਜਿਹੜਾ ਅੱਜ ਕੱਲ ਕਹਿੰਦੇ ਨੇ ਸਮੇਂ ਦੇ ਨਾਲ ਸਭ ਕੁਝ ਬਦਲ ਗਿਆ। ਤੁਸੀਂ ਕੀ ਮਹਿਸੂਸ ਕਰਦੇ ਹੋ ਜੀ?
ਦੇਖੋ ਜੀ, ਅ, ਪ੍ਰਕਿਰਤੀ ਪ੍ਰਕਿਰਤੀ ਜਿਹੜੀ ਹੈ, ਉਹਦੇ ਹਿਸਾਬ ਨਾਲ ਸਭ ਕੁਝ ਚੇਂਜ ਹੋ ਰਿਹਾ, ਹਵਾ ਚੇਂਜ ਹੋ ਗਈ ਹੈ।
ਅੱਛਾ ਜੀ। ਜੀ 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 ਜੀ
ਹਾਂ, ਦੁਨੀਆ ਜਿਹੜੇ ਪਹਿਲਾਂ ਮਿਲਾਪੜ ਹੁੰਦੇ ਸੀ, ਸਾਰੇ ਭੈਣ ਭਰਾਵਾਂ ਵਾਂਗੂ ਰਹਿੰਦੇ ਸੀ, ਉਹ ਗੱਲਬਾਤ ਖਤਮ ਹੋ ਗਈ ਹੈ।
ਬਿਲਕੁਲ ਜੀ, ਬਿਲਕੁਲ।
ਆਂਢ ਗੁਆਂਢ ਵਿੱਚ ਕਹਿੰਦੇ ਆਂਢ ਗੁਆਂਢ ਸਭ ਤੋਂ ਪਹਿਲਾਂ ਜੀ, ਰਿਸ਼ਤੇਦਾਰਾਂ ਤੋਂ ਪਹਿਲਾਂ ਆਂਢ ਗੁਆਂਢ ਤੁਹਾਡਾ ਸਾਥ ਦਿੰਦਾ, ਲੇਕਿਨ ਅੱਜ ਕੱਲ੍ਹ ਆਂਢ ਗੁਆਂਢ ਹੀ ਦੁਸ਼ਮਣ ਬਣਿਆ ਹੋਇਆ ਜੀ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਰਿਸ਼ਤੇਦਾਰਾਂ ਦੀ ਗੱਲਾਂ ਹੁਣ ਕੀ ਕਰੀਏ ਅਸੀਂ, ਰਿਸ਼ਤੇਦਾਰਾਂ 'ਚ ਖਟਾਸ ਪੈ ਗਈ ਹੈ, ਭੈਣ ਭਰਾਵਾਂ ਦੇ ਵਿੱਚ ਆਪਸ 'ਚ ਉਹ ਗੱਲਬਾਤ ਹੈ ਨਹੀਂ ਹੈ, ਕਿਉਂਕਿ ਉਹ ਸਮਾਂ ਇੱਦਾਂ ਦਾ, ਹਵਾ ਇੱਦਾਂ ਚੱਲ ਰਹੀ ਹੈ।
ਜੀ ਜੀ ਮੈਂ ਚਾਹਾਂਗਾ ਲਤਾ ਜੀ ਦਾ ਕੋਈ ਪਿਆਰਾ ਜਿਹਾ Song ਸਾਡੇ ਦਰਸ਼ਕਾਂ ਨੂੰ।
ਹਾਂਜੀ, ਲਤਾ ਜੀ ਦਾ ਲਤਾ ਜੀ ਦਾ ਮੈਂ ਗੀਤ ਸੁਣਾਉਣਾ ਤੁਹਾਨੂੰ ਇੱਕ।
ਜੀ ਜੀ ਜੀ।
ਹੂੰ लग जा गले के फिर ये हसीं रात हो न हो, शायद फिर इस जन्म में मुलाकात हो न हो, लग जा गले के फिर ये हसीं रात हो न हो, शायद फिर इस जन्म में मुलाकात हो न हो, लग जा गले से हे हे हे।
ਸਟਾਪ ਕਰਿਓ। ਬਹੁਤ ਪਿਆਰੀ ਆਵਾਜ਼ ਵੀ ਹੈ ਤੇ ਅੰਦਾਜ਼ ਵੀ ਬਹੁਤ ਪਿਆਰਾ ਹੈ। ਮੈਂ ਚਾਹਾਂਗਾ ਅੰਤ ਵਿੱਚ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਸ਼ੁਰੂਆਤ ਕਿਵੇਂ ਹੁੰਦੀ ਹੈ, ਹੁਣ ਕਿਵੇਂ ਚੱਲ ਰਿਹਾ ਹੈ, ਕਿੰਨਾ ਕੁ ਲੋਕਾਂ ਦਾ ਪਿਆਰ ਮਿਲਦਾ ਆ ਰਿਹਾ, ਹੁਣ ਕਿਵੇਂ ਮਿਲ ਰਿਹਾ, ਤੇ ਜਾਂਦੇ ਜਾਂਦੇ ਸੁਣਾਓ ਸੁਣਾਓਗੇ ਵੀ ਕੀ, ਇਹ ਜ਼ਰੂਰ ਦੱਸਿਓ।
ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਵਾਂ ਕਿ ਉਹ ਪਹਿਲਾਂ ਵਾਲੇ ਜਿਹੜੇ ਲੋਕ ਸੀ ਨਾ, ਜਿਹੜੇ ਦੇਸੀ ਘਿਓ ਖੁਦ ਘਰੋਂ ਮੱਝਾਂ ਗਾਵਾਂ ਰੱਖੀ ਹੁੰਦੀ ਸੀ, ਹਾਂਜੀ, ਦੁੱਧ ਕੱਢਦੇ ਸੀ, ਉਹਦਾ ਫਿਰ ਖੋਇਆ ਬਣਾਉਣਾ ਜਾਂ ਨਾ ਉਹ ਤੋਂ ਘਿਓ ਘਿਓ ਕੱਢਣਾ, ਤੇ ਉਹ ਫਿਰ ਪਚਦਾ ਵੀ।
ਜੀ ਜੀ ਜੀ
ਅੱਜ ਕੱਲ੍ਹ ਘਿਓ ਦੇਸੀ ਕਿਸੇ ਨੂੰ ਪਚਦਾ ਨਹੀਂ ਹੈ, ਹੈ ਨਾ?
ਜੀ ਜੀ ਜੀ
ਤੇ ਫਾਸਟ ਫੂਡ ਹੋ ਗਿਆ ਸਭ, ਤੇ ਜ਼ਮਾਨਾ ਵੀ ਉੱਦਾਂ ਦੇ ਗੀਤ ਸੁਣਦੇ ਪਏ ਨੇ। ਤੇ ਮੈਂ ਹੁਣ ਜਾਂਦੇ ਜਾਂਦੇ ਇੱਕ ਤੁਹਾਡੇ ਨੂੰ ਸੁਣਾ- ਗੀਤ ਸੁਣਾਉਣ ਜਾ ਰਿਹਾ।
ਜੀ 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 ਜੀ।
बीच राह में दिलबर बिछड़ जाए कहीं हम अगर, और सूनी सी लगे तुम्हें जीवन की ये डगर, हम लौट आएंगे तुम यूं ही बुलाते रहना, कभी अलविदा ना कहना, कभी अलविदा ना कहना, रोते चलते मेरे ये गीत याद रखना, कभी अलविदा ना कहना, कभी अलविदा ना कहना, रोते हंसते बस यूं ही तुम गुनगुनाते रहना।
ਆਹ
ला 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 ला। Thank you, ਸਤਿ ਸ੍ਰੀ ਅਕਾਲ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸਤਿ ਨਮਸਕਾਰ ਜੀ, ਸਤਿ ਸ੍ਰੀ ਅਕਾਲ, ਬਹੁਤ ਵੱਡੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਸਾਡੇ ਨਾਲ ਗੱਲਬਾਤ ਕਰਨ ਲਈ ਜੀ ਜੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਵੀ ਜਿਹੜੇ ਨੇ ਇੱਥੇ ਉਹਨਾਂ ਨੂੰ ਸੁਣਨ ਲਈ ਪਹੁੰਚ ਰਹੇ ਨੇ। ਅਸੀਂ ਅ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਦੇ ਲੱਗੇ ਜੀ ਗੀਤ?
ਬਹੁਤ ਅੱਛੇ ਜੀ, ਬਹੁਤ ਅੱਛੇ, ਬਹੁਤ ਸੋਹਣਾ ਗਾਇਆ ਜੀ।
ਪੁਰਾਣਾ ਕੋਈ ਅੱਜ ਕੱਲ ਸੁਣਦਾ ਨਹੀਂ ਵੈਸੇ।
ਸੁਣਦੇ ਘੱਟ ਹੈ, ਪਰ ਬਹੁਤ ਬਹੁਤ ਅੱਛੀ ਲੱਗੀ ਸਾਨੂੰ ਆਵਾਜ਼।
ਤੁਸੀਂ ਉਹਨਾਂ ਦੀ ਆਵਾਜ਼ ਜਿਹੜੀ ਉਹਦਾ ਫੈਨ। ਕੀ ਬਾਤ ਹੈ ਜੀ। ਮੈਂ ਮੈਂ ਚਾਹਾਂਗਾ ਸਰ, ਆਪਣਾ ਕੰਟੈਕਟ ਨੰਬਰ ਦੇ ਦਿਓ।
ਮੇਰਾ ਕੰਟੈਕਟ ਨੰਬਰ ਹੈ ਜੀ ਨੌਂ ਅੱਠ ਸੱਤ ਸੱਤ ਤਿੰਨ ਅੱਠ ਛੇ ਨੌਂ ਦੋ ਛੇ।
ਇੱਕ ਵਾਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਤਿਹੱਤਰ ਛਿਆਸੀ ਨੌਂ ਸੌ ਛੱਬੀ।
ਕੀ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਠੀਕ ਠੀਕ, ਧੰਨਵਾਦ, ਧੰਨਵਾਦ ਜੀ।
ਤਾਂ ਅ, ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।